ਆ ਜਾ, ਤੈਨੂੰ ਮੈਂ ਸਮਝਾਵਾਂ ਕਿਵੇਂ ਕੰਪਨੀਆਂ ਲੁੱਟਦੀਆਂ ਹੁੰਦੀਆਂ ਨੇ। ਤੂੰ ਕਹਿ ਦਿੰਦਾ ਗਾ ਵੀ ਜ਼ਿਮੀਂਦਾਰ ਤਾਂ ਊਂ ਹੀ ਬੈਠੇ ਹੈਗੇ।
ਕਿਵੇਂ?
ਵੀ ਐਵੇਂ ਹੀ ਧਰਨੇ ਲਾ ਲੈਂਦੇ ਆ।
ਹਾਂ।
ਆ ਜਾ, ਤੈਨੂੰ ਮੈਂ ਸਮਝਾਵਾਂ।
ਕਿਵੇਂ, ਕੀ ਹੋ ਗਿਆ?
ਆ ਜਾ ਗਾਹਾਂ ਤਾਂ।
ਚੱਲ।
ਆ ਜਾ, ਦੇਖ ਅੱਜ ਕੱਦੂ ਲਾਏ ਸੀਗੇ।
ਹਾਂ, ਅੱਜ ਦੁਪਹਿਰੇ ਲਾਏ ਸੀਗੇ।
ਲਾਏ ਸੀ ਨਾ?
ਹਾਂ।
ਆਹ ਦੇਖ, ਆਹ ਪਈਆਂ ਪੁੜੀਆਂ।
ਕਾਹਦੀਆਂ?
ਕੱਦੂਆਂ ਦੇ ਬੀਜ ਵਾਲੀਆਂ।
ਹਾਂ।
ਆਹ ਤਾਂ ਮੈਂ ਪਹਿਲਾਂ ਬੀਜ ਚੁੱਕਿਆ ਗਾ।
ਹਾਂ।
ਆਹ ਅੱਜ ਨਵੀਆਂ ਲਿਆਂਦੀਆਂ ਸੀ।
ਹਾਂ।
ਇਹ ਖੋਲ੍ਹ ਚੁੱਕੇ ਆ ਤੂੰ ਪਹਿਲਾਂ।
ਹਾਂ।
ਤੇ ਆਹ ਮੈਂ ਤੈਨੂੰ ਦਿਖਾਉਣ ਵਾਸਤੇ ਲੈ ਕੇ ਆਇਆ।
ਆਹ ਪੁੜੀਆਂ?
ਹਾਂ, ਦੁਬਾਰੇ।
ਇਹਨਾਂ ਦਾ ਕੀ ਦਿਖਾਉਣਾ ਸੀਗਾ?
ਦਿਖਾਉਣਾ ਤੈਨੂੰ, ਤੈਨੂੰ ਕੀ ਲੱਗਦਾ ਵੀ ਇਹਦੇ ਚ ਕਿੰਨੇ ਬੀਜ ਹੋਣਗੇ?
ਹੋਣਗੇ 15-20।
20 ਰੁਪਇਆਂ ਦੀ ਤਾਂ ਇਹ ਪੁੜੀ ਹੈ ਇੱਕ।
ਉਹ 15-20 ਹੋਣਗੇ ਬੀਜ ਇਹ ਚ।
20 ਰੁਪਇਆਂ ਦੀ ਪੁੜੀ ਚ 20 ਬੀਜ ਹੋਣਗੇ ਤੇਰੇ?
ਹੋਣਗੇ ਹੀ।
20 ਬੀਜ?
ਹਾਂ, 20 ਤਾਂ ਹੋਣੇ ਚਾਹੀਦੇ ਹੀ ਆ।
ਆਪਾਂ ਦੇਖ ਲੈਨੇ ਖੋਲ੍ਹ ਕੇ, ਹੁਣੇ ਹੀ ਤੈਨੂੰ ਦਿਖਾ ਦਿੰਦੇ। ਦਾਤੀ ਆਪਣੇ ਕੋਲੇ ਆ ਪਈ ਆ, ਆ ਤੇਰੇ ਸਾਹਮਣੇ ਵੱਢੂੰਗਾ।
ਹਾਂ, ਕਿੰਨੇ ਆ ਗਏ ਊਂ ਬੀਜ ਇਹਨਾਂ ਚ?
ਗਿਣ ਲੈਨੇ ਆ। ਆ ਲੈ, ਦਿਸ ਗਿਆ ਨਾ? ਆ ਪਿਆ, ਆ ਦੇਖ ਲੈ, ਖਾਲੀ ਹੋ ਗਈ।
ਕਿੰਨੇ ਆ ਗਏ?
ਆ ਦੇਖ ਲੈ, ਖਾਲੀ ਆ।
ਵਧੀਆ, ਵਿੱਚ ਤਾਂ ਨਹੀਂ ਇਹਦੇ ਪੈ ਲੱਗਿਆ ਲੁੱਗਾ। ਕਿੰਨੇ ਆ ਇਹ ਗਿਣੀਂ? ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ।
ਚਾਰ, ਅੱਠ ਤੇ ਨੌ।
ਓਏ, ਨੌ ਹੀ ਨਿਕਲਦੇ ਚੋਂ ਯਾਰ।
ਨੌ ਬੀਜ।
ਹਾਂ।
20 ਰੁਪਇਆਂ ਦੇ।
ਓਏ, ਇਹ ਚ ਕੀ ਆ, ਊਈਂ ਇੱਕ ਚ ਹੀ ਘੱਟ ਹੋਣ। ਦੂਜੀ ਖੋਲ੍ਹੀਂ।
ਲੈ ਖੜ ਜਾ, ਇਹਨੂੰ ਤਾਂ ਆਪਦਾ।
ਲੈ, ਐਂ ਫੜਾ ਦੇ ਮੈਨੂੰ।
ਫੜ ਲੈ, ਲੈ, ਉਹਦੇ ਚ ਪਾ ਦਿਆਂਗੇ।
ਲੈ, ਦੂਜੀ ਖੋਲ੍ਹ। ਓਏ, ਤਾਂ ਕਈ ਵਾਰ ਊਈਂ ਪੈਕਿੰਗ ਵੇਲੇ ਘੱਟ ਘੁੱਟ ਪੈ ਜਾਂਦੇ ਆ ਕਿਸੇ ਚੋਂ।
ਆਹ ਦੇਖ ਲੈ, ਕਿਸੇ ਪਾਸੋਂ ਖੁੱਲ੍ਹੀ ਤਾਂ ਨਹੀਂ ਨਾ।
ਨਾ, ਨਾ।
ਦੁਬਾਰੇ ਆਪਾਂ ਖੋਲ੍ਹ ਲੈਨੇ।
ਉਹ ਤਾਂ ਊਈਂ ਘੱਟ ਘੁੱਟ ਪੈ ਜਾਂਦੇ ਆ ਕਈ ਵਾਰ।
ਚੱਲ ਦੇਖ ਲੈਨੇ ਆ। ਆਹ ਦੇਖ, ਆ ਲੈ। ਦੇਖ ਲੈ।
ਇਹ ਚ ਮੈਨੂੰ ਲੱਗਦਾ ਉਦੋਂ ਵੀ ਘੱਟ ਆ। ਤਿੰਨ, ਸੱਤ, ਇਹ ਚ ਸੱਤ ਹੀ ਆ।
ਤਿੰਨ ਤੇ ਦੋ ਪੰਜ, ਇਹ ਸੱਤ ਆ।
ਸੱਤ ਹੀ ਆ। ਉਹ ਤੀਜੀ ਖੋਲ੍ਹੀਂ, ਲੈ ਫੜਾ ਦੇ ਮੈਨੂੰ।
ਆ ਇੱਕ ਹੋਰ ਪਿਆ ਇਹਦੇ ਚ।
ਅੱਠ।
ਅੱਠ ਆ ਗਏ।
ਹਾਂ।
ਅੱਠ ਵੀ ਨਿਕਲੇ ਇਹਦੇ ਚ।
ਤੀਜੀ ਖੋਲ੍ਹੀਂ।
ਹਾਂ, ਇਹ ਦੇਖ ਲੈ।
ਆਹ ਤਾਂ ਫਿਰ ਬਾਹਲਾ ਧੱਕਾ ਭੈਣ ਨੇ ਇਹਦਾ, ਹਨਾ?
ਤੀਜੀ ਵੀ ਖੋਲ੍ਹ ਲੈ। ਇਹ ਜੱਟ ਐਵੇਂ ਨਹੀਂ ਬੈਠੇ ਸੜਕਾਂ ਤੇ। ਉਹ ਕਹਿ ਦਿੰਦੇ ਆ ਨਾ ਵੀ ਇਹ ਧਰਨੇ ਕਾਹਤੋਂ ਦਿੰਦੇ ਹੈਗੇ। ਇਹ ਬੀਜ ਹੁਣ ਗਏ ਤਾਂ ਅਕਸਰ ਜੱਟਾਂ ਕੋਲੋਂ ਹੀ ਆ ਨਾ।
ਕੋਈ ਵਪਾਰੀ ਜਾਂ ਬਾਣੀਆਂ ਦਾ ਇਹਨਾਂ ਨੂੰ ਬੀਜਦਾ ਨਹੀਂਗਾ, ਜਾਂ ਕੋਈ ਊਂ ਫੈਕਟਰੀ 'ਚ ਤਾਂ ਤਿਆਰ ਹੁੰਦੇ ਨਹੀਂ ਇਹ।
ਹਾਂ।
ਹੁੰਦੇ ਤਾਂ ਇਹ ਖੇਤਾਂ 'ਚ ਹੀ ਆ।
ਹਾਂ, ਇਹ ਤਾਂ ਧੱਕੇ ਵਾਲਾ ਕੰਮ ਹੀ ਭੈਣ।
ਆ ਲੈ, ਤਿੰਨ।
ਸੱਤ ਹੀ ਐ ਇਹ 'ਚ ਵੀ।
ਤਿੰਨ, ਛੇ, ਅੱਠ। ਅੱਠ ਆ ਗਏ।
ਅੱਠ।
ਅੱਠ ਹੀ ਇਹਦੇ 'ਚ।
ਦੋਵਾਂ 'ਚੋਂ ਅੱਠ ਅੱਠ ਨਿਕਲੇ, ਇੱਕ 'ਚੋਂ ਨੌ ਨਿਕਲੇ ਆ।
ਹਾਂ, ਤੇ ਹੁਣ ਇਹ ਪਾਏ ਸਾਰੇ ਇਹਦੇ 'ਚ।
ਇਹਦਾ ਧੱਕਾ ਭੈਣ ਹੁਣ ਤਾਂ ਇਹ 20-25 ਹੁੰਦੇ ਹੋਣਗੇ, ਮੈਨੂੰ ਤਾਂ ਐਂ ਸੀਗਾ।
ਵੀ ਹੁਣ ਤੂੰ ਹਿਸਾਬ ਲਾ ਲਾ ਵੀ ਇੱਕ ਪੁੜੀ ਦੇ ਵਿੱਚ ਅੱਠ ਬੀ ਹੈਗੇ।
ਹਾਂ।
20 ਰੁਪਇਆਂ ਦੀ ਪੁੜੀ ਆ।
ਭੈਣ 2 ਰੁਪਇਆਂ ਤੋਂ ਵੀ ਟੱਪ ਗਿਆ ਫੇਰ ਤਾਂ।
ਹੁਣ ਤੂੰ ਇਹ ਹਿਸਾਬ ਲਾ ਲਾ ਵੀ ਜੇ ਨਾ ਜ਼ਿਮੀਂਦਾਰ ਧਰਨੇ ਦੇਣ ਹੁਣ।
ਹਾਂ।
ਜੇ ਮੰਨ ਕੇ ਚੱਲ ਵੀ ਕੱਲ੍ਹ ਨੂੰ ਇਹੀ ਵਪਾਰੀਆਂ ਦੇ ਹੱਥ 'ਚ ਕਣਕ ਆ ਜੇ।
ਹਾਂ।
ਤੇ ਆਪਣਾ ਰੰਗ ਤਾਂ ਲਹਿ ਜੂ, ਜਿਹਦੇ ਕੋਲ ਜ਼ਮੀਨ ਆ, ਚੱਲ ਬੀਜ ਲੂ ਖਾਣ ਜੋਕਰੀ।
ਹਾਂ।
ਹੁਣ ਸੋਚਣਾ ਉਹਨਾਂ ਨੂੰ ਚਾਹੀਦਾ ਜਿਹਨਾਂ ਕੋਲੇ ਜ਼ਮੀਨ ਹੈ ਨਹੀਂ।
ਜਿਹੜੇ ਕਹਿੰਦੇ ਹੁੰਦੇ ਆ ਜੱਟ ਊਈਂ ਬੈਠੇ ਕਮਲੇ ਆ।
ਜਿਹੜੇ ਕਹਿੰਦੇ ਨੇ ਕਿ ਵੀ ਜ਼ਿਮੀਂਦਾਰ ਤਾਂ ਊਈਂ ਪਾਗਲ ਆ ਗਏ, ਤਾਂ ਐਵੇਂ ਸੜਕਾਂ ਰੋਕੀ ਬੈਠੇ ਆ, ਤੇ ਇਹ ਤਾਂ ਆਉਣ ਜਾਣ ਵਾਲੇ ਨੂੰ ਹੈਰਾਨ ਕਰਦੇ ਆ।
ਹਾਂ।
ਇਹ ਉਹਨਾਂ ਨੂੰ ਸੋਚਣਾ ਚਾਹੀਦਾ ਭਾਈ ਸਾਹਿਬ ਜੀ, ਜੇ ਕੱਲ੍ਹ ਨੂੰ ਕਣਕ ਉਹਨਾਂ ਦੇ ਹੱਥ 'ਚ ਆ ਗਈ ਨਾ, ਵਪਾਰੀਆਂ ਦੇ, ਵੱਡੇ ਘਰਾਣਿਆਂ ਦੇ।
ਹਾਂ।
ਉਹ ਪਤਾ ਕੀ ਕਰਨਗੇ? ਉਹ ਐਂ ਪੈਕਿੰਗਾਂ ਬਣਾਉਣਗੇ ਵੀ 300 ਦੀ 100 ਗ੍ਰਾਮ, 200 ਦੀ 100 ਗ੍ਰਾਮ।
ਆਟੇ ਊਟੇ ਦੀਆਂ।
ਉਹਦੇ ਚੋਂ ਫਿਰ ਤੁਹਾਨੂੰ ਰੋਟੀਆਂ ਐਂ ਹੋਇਆ ਕਰੂਗਾ ਵੀ ਇੱਕ ਥੈਲੀ ਚੋਂ ਤਿੰਨ ਰੋਟੀਆਂ ਬਣਨਗੀਆਂ।
ਵੀ ਪੈਕਿੰਗ ਹੀ ਪੈਕਿੰਗ ਸਿਸਟਮ ਕਰਦੇ।
ਐਡੀ ਐਡੀ ਕਰਨਗੇ ਉਹ ਦੋ ਦੋ ਰੋਟੀਆਂ ਦੀ। 50-50 ਰੁਪਈਆਂ 'ਚ ਫਿਰ ਤੁਹਾਨੂੰ ਉਹ ਪੁੜੀ ਦਿਆ ਕਰਨਗੇ।
ਹਾਂ, ਭਾਵੇਂ ਇੱਕ ਕੱਦੂ 'ਚ ਹੀ ਲੈ 40-50 ਬੀ ਤਾਂ ਨਿਕਲਦੇ ਹੀ ਹੋਣਗੇ, ਜੇ ਊਂ ਸੁਕਾਉਣਾ ਹੋਵੇ ਆਪਾਂ।
ਜਦੋਂ ਤਾਂ ਜੱਟ ਤੋਂ ਕੱਦੂ ਉਹ ਲੈਣਾ ਬੀ, ਉਦੋਂ ਤਾਂ ਲੈਣਾ 200-250 ਦੇ ਕਿੱਲੋ।
ਹਾਂ।
ਕਿੱਲੋ 'ਚ ਹੁੰਦਾ ਹਜ਼ਾਰਾਂ ਬੀ। ਤੇ ਜਦੋਂ ਜੱਟ ਨੂੰ ਦੇਣਾ, ਉਦੋਂ ਦੇਣੇ ਅੱਠ ਬੀ 20 ਰੁਪਈਆਂ ਦੇ। ਜੱਟ ਇਹੀ ਲੜਾਈ ਲੜਦਾ ਹੈਗਾ। ਹੁਣ ਆਉਂਦੀ ਆ ਸਮਝ ਕੁਛ?
ਹਾਂ, ਹੁਣ ਤਾਂ ਵੜ ਗਈ ਖਾਨੇ 'ਚ।
ਵੀ ਜੇ ਸਾਰਾ ਕੁਛ ਉਹਨਾਂ ਦੇ ਕੰਟਰੋਲ 'ਚ ਆ ਗਿਆ, ਇਹੀ ਚਾਹੁੰਦੇ ਆ ਹੁਣ ਉਹ ਵੀ ਖਾਧੇ ਬਿਨਾਂ ਤਾਂ ਕਿਸੇ ਨੂੰ ਨਹੀਂ ਸਰਦਾ, ਰੋਟੀ ਤਾਂ ਹਰੇਕ ਨੂੰ ਖਾਣੀ ਪੈਂਦੀ ਆ।
ਹਾਂ।
ਵੀ ਉਹ ਚਾਹੁੰਦੇ ਆ ਵੀ ਸਾਰਾ ਕੁਛ ਸਾਡੀ ਮੁੱਠੀ 'ਚ ਹੋਵੇ, ਫੇਰ ਅਸੀਂ ਜਦੋਂ ਮਰਨਗੇ ਲੋਕ ਭੁੱਖੇ, ਮਨ ਮਰਜ਼ੀ ਦਾ ਰੇਟ ਅਸੀਂ ਕਰਾਂਗੇ।
ਵੀ ਆਪਦਾ ਮਨ ਮਰਜ਼ੀ ਦਾ ਰੇਟ।
ਤਾਂ ਹੀ ਉਹ ਕਹਿੰਦੇ ਵੀ ਕਣਕ ਆ ਜਿਹੜੀ ਇਹ ਸਾਡੇ ਗੋਦਾਮਾਂ 'ਚ ਆਵੇ, ਮੰਡੀਆਂ 'ਚ ਨਾ ਵਿਕੇ। ਇੱਕ ਦੋ ਸਾਲ ਇਹ ਖਰੀਦਣਗੇ ਵੱਧ ਭਾਅ ਦੇ ਕੇ, ਲਾਲਚ ਦੇ ਕੇ ਆਪਣੀ ਮੰਡੀ ਖਤਮ ਕਰਾਉਣਗੇ।
ਵੀ ਲਾਲਚ ਦੇ ਕੇ ਆਪਣੇ
ਜਦੋਂ ਮੰਡੀ ਹੋ ਗਈ ਖਤਮ, ਉਦੋਂ ਬਾਅਦ ਫਿਰ ਮਰਜ਼ੀ ਨਾਲ ਉਹ ਕਰਨਗੇ। ਆ ਗਈ ਨਾ ਹੁਣ ਗੱਲ ਸਮਝ?
ਹਾਂ।
ਹੁਣ ਤਾਂ ਨਹੀਂ ਗਾਹਾਂ ਨੂੰ ਕਹਿੰਦਾ ਵੀ ਜੱਟ ਐਵੇਂ ਹੀ ਰੋਕੀ ਬੈਠੇ ਆ।
ਨਹੀਂ, ਨਹੀਂ।
ਬਸ ਤੈਨੂੰ ਇਹੀ ਸਮਝਾਉਣਾ ਸੀਗਾ ਵੀ ਉਹੀ ਬੀ ਭੈਣ ਚੋਦ ਦਾ ਜਿਹੜਾ ਆਪਾਂ ਤੋਂ ਕਿੱਲੋਆਂ ਦੇ ਹਿਸਾਬ ਚ ਲੈਂਦੇ ਆ 200-250 ਦਾ, ਤੇ ਆਪਾਂ ਨੂੰ ਗਿਣ ਕੇ ਦਿੰਦੇ ਆ। ਜੇ ਕੱਲ੍ਹ ਨੂੰ ਕਣਕ ਆ ਗਈ ਉਹਨਾਂ ਦੇ ਹੱਥ 'ਚ, ਆਪਾਂ ਨੂੰ ਦਾਣੇ ਦੇਣਗੇ ਗਿਣ ਕੇ।
ਆਪਦੀ ਮਰਜ਼ੀ ਦਾ ਰੇਟ ਰੱਖਣਗੇ।
ਲੈਣਗੇ।
ਵੀ ਉਹ ਮਜਬੂਰੀ ਬਣ ਜੂ ਲੋਕਾਂ ਦੀ ਲੈਣੀ।
ਮੰਨ ਲੈ ਯਾਰ, ਲੈਣਗੇ ਆਪਾਂ ਤੋਂ ਕਣਕ ਕੁਆਂਟਲਾਂ 'ਚ, ਦੇਣਗੇ ਦਾਣੇ ਗਿਣ ਕੇ।